ਮੈਂ ਵਿਪਨ ਕੁਮਾਰ DSP, ਮੈਂ ਕੱਲ੍ਹ ਹੀ ਇੱਥੇ as D S P sub division Mukerian ਦਾ ਚਾਰਜ ਲਿਆ ਔਰ ਮੇਰੀ ਵੱਧ ਤੋਂ ਵੱਧ ਇਹ ਕੋਸ਼ਿਸ਼ ਹੋਏਗੀ, ਮੇਰੀ ਡਿਊਟੀ ਵੀ ਹੈ ਕਿ ਲੋਕਾਂ ਦੀ ਜਾਨ ਮਾਲ ਮਾਲ ਦੀ ਰੱਖਿਆ ਕਰਨਾ ਔਰ ਇਲਾਕੇ ਦੇ ਵਿੱਚ ਕੋਈ ਵੀ ਇੰਸੀਡੈਂਟ, ਕੋਈ ਕਰਾਮ ਕ੍ਰਾਈਮ ਹੋਣ ਤੋਂ ਰੋਕਣਾ ਔਰ ਜੇਕਰ ਕ੍ਰਾਈਮ ਹੋ ਜਾਂਦਾ ਹੈ ਤੇ ਉਹਨੂੰ ਜਲਦੀ ਤੋਂ ਜਲਦੀ ਟਰੇਸ ਕਰਨਾ। ਇਸ ਤੋਂ ਇਲਾਵਾ ਜਿਹੜੀ ਕੋਈ ਡਰੱਗਸ ਡਰੱਗਸ ਦੀ ਪ੍ਰੋਬਲਮ ਹੈ, ਡਰੱਗ ਪੈਡਲਰਸ ਨੇ, ਡਰੱਗ ਸਮਗਲਰ ਨੇ ਜਾਂ ਹਾਈਵੇ ਜਿਹੜਾ ਫਲੋ ਹੈਗਾ ਜੇ ਐਂਡ ਕੇ ਤੋਂ ਜਲੰਧਰ ਸਾਈਡ ਨੂੰ, ਉਹ ਸਾਡੇ ਏਰੀਏ 'ਚੋਂ ਲੰਘਦਾ ਹੈ, ਉਹ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਹਾਈਟੈਕ ਨਾਕੇ ਲਾ ਕੇ ਔਰ ਆਪਣੀ ਇਨਫੋਰਮੇਸ਼ਨ ਦੇ ਨਾਲ ਵੱਧ ਤੋਂ ਵੱਧ ਜਿਹੜੀ ਹੈ ਇਹਨਾਂ ਨੂੰ ਨੱਥ ਪਾਈ ਜਾਊਗੀ। ਡਰੱਗਸ ਜਿਹੜੇ ਪੈਡਲਰ ਜਾਂ ਡਰੱਗ ਸਮਗਲਰ ਨੇ, ਉਹਨਾਂ ਨੂੰ ਫੜਿਆ ਜਾਊਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹਾਂ, ਆਪਣੇ ਕੋਈ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਲਈ, ਉਹਨਾਂ ਦੀ ਹਿਫਾਜ਼ਤ ਲਈ ਅ, ਤਤਪਰ ਹੈ। ਆਪਣੀ ਡਿਊਟੀਆਂ ਜਿਹੜੀਆਂ ਵੱਧ ਤੋਂ ਵੱਧ ਤਨਦੇਹੀ ਨਾਲ ਕਰ ਰਹੇ ਨੇ ਔਰ ਅਸੀਂ ਸਾਡੀ ਮੇਰੀ ਵੀ ਕੋਸ਼ਿਸ਼ ਹੋਏਗੀ ਕਿ ਮੈਂ ਇਹਨਾਂ ਨੂੰ ਹੋਰ ਸਟਰੈਂਥਨ ਕਰਕੇ, ਬਰੀਫ ਕਰਕੇ ਫੋਰਸ ਨੂੰ ਜਿਹੜਾ ਬਾਹਰ ਜ਼ਿਆਦਾ ਅ, ਬਾਜ਼ਾਰਾਂ 'ਤੇ, ਭੀੜ ਭੜੱਕੇ ਵਾਲੀਆਂ ਥਾਵਾਂ 'ਤੇ, ਹਾਈਵੇ 'ਤੇ ਜਿਹੜਾ ਤੈਨਾਤ ਕਰਕੇ ਔਰ ਕ੍ਰਾਈਮ ਨੂੰ ਕੰਟਰੋਲ ਕਰਨਾ।
ਧੰਨਵਾਦ ਜੀ, thank you.